ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਅਠਾਰਾਂ ਜੂਨ ਦੋ ਹਜ਼ਾਰ ਚੌਵੀ, ਟਾਈਮ ਹੋ ਗਿਆ ਚਾਰ ਵੱਜ ਗਏ ਜੀ, ਤਿੰਨ ਵੱਜ ਕੇ ਪੰਜਾਹ ਮਿੰਟ ਹੋ ਗਏ। ਤੇ ਆਹ ਘੋੜਾ ਬਾਈ ਕਰਤਾ ਆਪਾਂ ਪੰਜਾਬ ਨੂੰ ਸਿੱਧਾ। ਮਸ਼ੀਨ ਆਪਾਂ ਅੱਜ ਢੱਕਤੀ, ਓਕੇ ਪਿਕਿੰਗ ਠੀਕਿੰਗ। ਆਪਣੇ ਨਾਲ ਲਾਡੀ, ਇਹ ਜਾਊਗਾ ਪੰਜਾਬ ਤੱਕ। ਆਪਣੇ ਪਿੰਡ ਤੋਂ ਦੋ ਤਿੰਨ ਕਿਲੋਮੀਟਰ ਪਿੰਡ ਹੈ ਇਹਦਾ। ਤੇ ਬਸ ਆਪਾਂ ਹੁਣ ਢਾਬੇ ਤੇ ਰੋਟੀ ਖਾ ਲਈ ਬਾਈ, ਤੁਰਨ ਲੱਗੇ ਆ ਉਰੇ ਤੋਂ। ਦੇਖਦੇ ਆ, ਸਾਢੇ ਚਾਰ ਵੱਜ ਗਏ, ਰਾਤ ਕਿੱਥੇ ਰਹਾਂਗੇ, ਦੱਬਾਂਗੇ ਇੱਕ ਰਸਤੇ 'ਚ ਚਾਹ ਪੀਣੀ ਆ ਬਸ, ਹੋਰ ਕਿਤੇ ਨਹੀਂ ਰੁਕਣਾ, ਰਾਤ ਨੂੰ ਰੁਕਾਂਗੇ। ਲਓ ਜੀ, ਪਿਪਰੀਆ ਤੋਂ ਆਪਾਂ ਆਏ ਆ ਪੰਦਰਾਂ ਕਿਲੋਮੀਟਰ। ਮੀਂਹ, ਸਵਾਗਤ ਹੈ ਆਪਕਾ ਬਾਰਿਸ਼ ਕੇ ਸਾਥ। ਮੀਂਹ ਬਾ ਬਾਲਾ ਆ ਗਿਆ, ਤਰਪਾਲ ਤਰਪੂਲ ਵੀ ਲਈ ਬਾਈ। ਹੁਣ ਅੱਗੇ ਜਾ ਕੇ ਬਰੇਲੀ ਉਰੇ ਤੋਂ ਰਹਿ ਗਿਆ ਪੰਦਰਾਂ ਕਿਲੋਮੀਟਰ, ਚੌਦਾਂ ਪੰਦਰਾਂ ਕਿਲੋਮੀਟਰ, ਉੱਥੇ ਜਾ ਕੇ ਲਵਾਂਗੇ। ਪਹਿਲਾਂ ਹੀ ਸਵਾਗਤ ਹੋ ਗਿਆ ਸਾਡਾ, ਚਲੋ ਚੰਗੀ ਗੱਲ ਆ, ਮੌਸਮ ਠੰਡਾ ਹੋ ਗਿਆ। ਲਾਏਂਗੇ ਦਸ ਗਿਆਰਾਂ ਵਜੇ ਤੱਕ ਝੱਟ ਚ। ਸਵਾਗਤ ਹੈ ਆਪਕਾ, ਬਾਰਿਸ਼ ਨੇ ਸਵਾਗਤ ਕੀਆ ਹਮਾਰਾ। ਜਵਾਕ ਖੁਸ਼। ਐ, ਪੈਂਦਾ ਭੰਗੜਾ। ਬਾਈ ਬਾਈ ਚਾਹ ਪੀਣ ਰੁਕੇ ਆਪਾਂ। ਅੱਜ ਚੱਲ ਪਏ ਸੀ ਸਾਢੇ ਚਾਰ ਵਜੇ। ਤੇ ਬਾਈ ਕੱਲ ਤਾਂ ਮੀਂਹ ਨੇ ਬਹੁਤ ਤੰਗ ਕਰਿਆ ਰਸਤੇ 'ਚ। ਰਾਤ ਢਾਬੇ ਤੇ ਰੁਕ ਗਏ ਸੀਗੇ, ਢਾਬੇ ਤੋਂ ਰੁਕ ਕੇ ਫਿਰ ਸੌ ਕਿਲੋਮੀਟਰ ਕੱਢਿਆ ਕੱਲ ਸਾਰਾ ਮੀਂਹ 'ਚ। ਤੇ ਬਾਅਦ ਤੁਰੇ ਆ ਫਿਰ।
ਸਵੇਰੇ ਰਾਤ ਢਾਬੇ ਤੇ ਲਾਈ, ਹੁਣ ਤੁਰ ਪਏ। ਪਹਿਲਾਂ ਢਾਬੇ ਤੇ ਚਾਹ ਪੀਤੀ, ਹੁਣ ਮਾੜਾ ਜਿਹਾ ਸਰੀਰ ਹੋ ਗਿਆ ਤਾਂ ਡਾਊਨ ਜਾ, ਚਾਹ ਪੀਵਾਂਗੇ ਹੁਣ। ਚਾਹ ਪੀ ਕੇ ਫਿਰ ਚੱਲਦੇ ਆਂ। ਸਾਗਰ ਰਹਿ ਗਿਆ ਉਰੇ ਤੋਂ ਵੀਹ ਕਿਲੋਮੀਟਰ। ਅੱਜ ਝਾਂਸੀ ਦੇ ਨੇੜੇ ਤੇੜੇ ਗਵਾਲੀਅਰ ਦੇ ਲਾ ਦਾਂਗੇ। ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਕੱਟ ਕੇ। ਜੈਕ ਉਹ ਜਾਊਂਗਾ ਖੜਾ ਆਪਣਾ। ਲਓ ਜੀ, ਟਾਈਮ ਸ਼ਾਮ ਦੇ ਸਾਢੇ ਚਾਰ। ਆਗਰੇ ਆਗਰੇ ਦਾ ਪੇਠਾ ਮਸ਼ਹੂਰ ਚੋਬਰ ਕਹਿੰਦਾ ਪੇਠਾ ਲੈ ਕੇ ਜਾਣਾ। ਉਰੇ ਤੋਂ ਦਿੱਲੀ ਰਹਿ ਗਿਆ ਦੋ ਸੌ, ਦੋ ਸੌ ਦਿੱਲੀ ਰਹਿ ਗਿਆ। ਚਾਰ ਘੰਟੇ ਚ ਦਿੱਲੀ, ਘੰਟੇ ਚ ਬਾਈ ਪੰਜਾਹ ਕਿਲੋਮੀਟਰ ਕੱਢਦੇ ਆ। ਦੋ ਸੌ ਦਿੱਲੀ ਤੇ ਢਾਈ ਸੌ ਅੱਗੇ। ਉਹੀ ਅੱਜ ਰਾਤ ਨੂੰ ਬਾਰਾਂ ਇੱਕ ਵਜੇ ਘਰੇ ਪਹੁੰਚ ਜਾਂਗੇ। ਬਾਕੀ ਲੱਗਿਆ ਵਾ ਚੋਬਰ ਪੇਠਾ ਲੈਣਾ। ਹਾਂ, ਬਣੀ ਨੀ ਗੱਲ।
ਨਹੀਂ ਨਹੀਂ, ਆਇਆ ਮਹਿੰਗਾ ਹੀ ਬਹੁਤ ਲਾਉਂਦਾ।
ਕਿੰਨਾ
ਦੋ ਸੌ ਅੱਸੀ, ਦੋ ਸੌ ਵੀਹ।
ਕਿਲੋ? ਚਲੋ ਬਣਿਆ ਨੇ ਬਾਈ ਸੌਦਾ। ਬਹੁਤ ਅੱਛਾ ਸਵਾਗਤ ਹੁਆ ਹਮਾਰਾ। ਦਿੱਲੀ ਇੱਕ ਸੌ ਸਤਾਸੀ। ਮੀਂਹ ਕਣੀਆਂ ਪੈ ਲੀਆਂ ਤੇ ਹਨੇਰੀ ਚੱਲ ਪਈ, ਬੱਦਲ ਹੋ ਗਿਆ। ਪਹੁੰਚ ਜਾਂਗੇ ਰਾਤੋਂ ਰਾਤ। ਇੱਕ ਸੌ ਅੱਸੀ ਕਿਲੋਮੀਟਰ ਦੋ ਘੰਟੇ ਚ ਦਿੱਲੀ, ਢਾਈ ਸੌ ਅੱਗੇ ਨਹੀਂ, ਢਾਈ ਸੌ ਨਹੀਂ, ਇੱਕ ਸੌ ਅੱਸੀ ਆ, ਇਹਨੂੰ ਦੋ ਘੰਟੇ ਲੱਗ ਜਾਣੇ ਆ। ਦੋ ਨਹੀਂ ਚਾਰ, ਪੰਜਾਹ ਕਿਲੋਮੀਟਰ ਕਰਦੇ ਆ ਬਈ ਘੰਟੇ 'ਚ। ਤੇ ਪੌਣੇ ਪੰਜ ਹੋ ਗਏ, ਮੌਸਮ ਹੋ ਗਿਆ ਸਾਫ਼। ਦੁਪਹਿਰਾ ਦੁਪਹਿਰਾ ਤਾਂ ਗਈ ਗਰਮੀ, ਹੁਣ ਮੌਸਮ ਵੀ ਸੀ ਠੰਡਾ ਹੋ ਗਿਆ ਤੇ ਊਂ ਵੀ ਸ਼ਾਮ ਹੋ ਗਈ। ਆਹ ਕਰਦੇ ਆ ਦਿੱਲੀ ਪਾਰ। ਚੋਬਰ ਆਹ ਖੜਾ ਰੁਪਿੰਦਰ ਸਿੰਘ ਲਾਡੀ। ਕਣੀਆਂ ਪੈ ਰਹੀਆਂ ਮਾੜੀਆਂ ਮਾੜੀਆਂ, ਖਿੱਚ ਲੈਣਾ ਬਾਈ ਕੰਮ ਇੱਕ ਨੇ। ਮਿਲਦੇ ਆ ਤੁਹਾਨੂੰ ਅੱਗੇ, ਦਿਖਾਉਂਦੇ ਆ ਰੰਗ ਤਮਾਸ਼ਾ ਦਿੱਲੀ ਮੇ, ਦਿੱਲੀ ਤੇ ਬਾਹਰ ਬਾਹਰ। ਯਾਕ ਮਿਲਦੇ ਆ ਬਾਈ ਤੁਹਾਨੂੰ। ਆ ਜਾ ਭਰਾਵਾ, ਆ ਜਾ ਆ ਜਾ।
ਲਓ ਜੀ, ਆਹ ਪੁਲ ਪਾਰ ਕਰਕੇ ਆਏ ਆ। ਪੁਲ ਪਾਰ ਕਰਦੀ ਸਾਰੇ ਮੀਂਹ ਨੇ ਫੇਰ ਘੇਰ ਲਿਆ। ਉਰੇ ਰੁਕੇ, ਧੁੱਪ ਨਿਕਲੇ, ਮੀਂਹ ਵੀ ਪੈ ਲਿਆ, ਸਭ ਕੁਛ ਹੋ ਲਿਆ, ਹਨੇਰੀ ਵੀ ਚੱਲ ਪਈ, ਸੱਤ ਰੰਗੀ ਪੀਂਘ ਵੀ ਨਿਕਲਿਆ ਜੀ, ਸਭ ਕੁਛ ਹੋ ਗਿਆ। ਚੱਲਦੇ ਆ, ਵੜਦੇ ਆ ਬਾਟਾਂ। ਮੀਂਹ ਪੈ ਲਿਆ, ਫੋਨ ਫੋਨ ਕਰ ਲਏ ਆਪਾਂ ਚਾ। ਬਾਈ ਜਿਹੜੀ ਇਹ ਪਿੱਛੇ ਕਲਿੱਪਾਂ ਬਣੀਆਂ ਉਹ ਤਾਂ ਹੀ ਘੱਟ ਬਣਾਈਆਂ, ਫੋਨ ਆਪਣਾ ਚਾਰਜ ਨਹੀਂ ਦਾ। ਹੁਣ ਪਾਵਰ ਬੈਂਕ ਕੱਢਿਆ ਬੈਗ ਚੋਂ, ਉਹ ਲਾਇਆ, ਹੁਣ ਬਣਾਵਾਂਗੇ ਕਲਿੱਪਾਂ। ਜਿੰਨਾ ਕੁ ਬਾਈ ਬਣਾ ਬਣਦੀ ਆ ਉਨੀ ਕੁ ਬਣਾ ਲੈਂਦੇ ਆ। ਆ ਮਸ਼ੀਨ ਵਾਲੇ ਹੀ ਬਣਾ ਸਕਦੇ ਆ ਆਪਾਂ ਬਸ, ਆ ਬਾਹਰ ਬੂਰ ਵਾਲੇ ਆਪਾਂ ਨੂੰ ਘੱਟ ਹੀ ਆਉਂਦੇ ਬਾਈ ਬਲੌਗ ਬਣਾਉਣੇ। ਮਸ਼ੀਨ ਦਾ ਤਾਂ ਪਤਾ ਵੀ ਖੇਤ 'ਚ ਜਾਣੀ ਆ, ਬੱਟ ਐ ਇੱਧਰ ਨੂੰ ਜਾਣਾ ਉੱਧਰ ਨੂੰ ਜਾਣਾ, ਐ ਕਰ ਦੋ ਕਰ ਦੋ। ਚਲੋ ਜੀ, ਲਓ ਜੀ, ਇੱਕ ਵੱਜ ਗਿਆ, ਪਹੁੰਚ ਗਏ ਅਮਰੀਕ ਸੁਖਦੇਵ। ਉਰੇ ਲੋਕ ਬਾਈ ਜਾਂ ਬਾਹਰ ਨੂੰ ਜਾਣ ਲੱਗੇ ਫੋਰਨ ਜ਼ਿਆਦਾ ਆਉਂਦੇ ਨੇ, ਜਾਂ ਉੱਧਰੋਂ ਕੋਈ ਆਉਂਦਾ ਜ਼ਿਆਦਾ ਆਉਂਦੇ ਨੇ। ਆਪਾਂ ਐਂਮ ਪੀ ਤੋਂ ਆ ਕੇ ਉਰੇ ਚਾਹ ਪੀਤੀ ਆ ਤੇ ਹੁਣ ਚੱਲਦੇ ਆ ਵਾ। ਉਰੇ ਤੋਂ ਰਹਿ ਗਿਆ ਦੋ ਸੌ ਦਸ ਵੀਹ ਕੁ ਕਿਲੋਮੀਟਰ ਰਹਿ ਗਿਆ। ਇੱਕ ਵੱਜ ਗਿਆ, ਉਹੀ ਪੰਜ ਵੱਜ ਜਾਣੇ, ਪੰਜ ਛੇ ਵੱਜ ਜਾਣੇ ਘਰੇ ਜਾਂਦਿਆਂ ਨੂੰ। ਚਾਹ ਪੀ ਲਈ, ਲਾਡੀ ਸੇਠ ਉਹ ਬੈਠਾ। ਚੱਲਦੇ ਆ ਘਰਾਂ ਨੂੰ ਹੁਣ। ਦਿੱਲੀ ਪਹੁੰਚ ਗਏ, ਦਿੱਲੀ ਟੱਪ ਗਏ ਬਾ, ਪਹੁੰਚ ਗਏ, ਪਹੁੰਚ ਕੇ ਗਏ, ਟੱਪ ਗਏ, ਚੱਲਦੇ ਆ ਘਰਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਘਰੇ। ਆਪਾਂ ਬਾਈ ਸਵੇਰੇ ਸਵਾ ਛੇ ਵਜੇ ਘਰੇ ਆ ਗਏ ਦੀ। ਆਪਾਂ ਕੱਲ੍ਹ ਵਾਲੀ ਰਾਤ ਸਾਰੀ, ਕੱਲ੍ਹ ਆਪਾਂ ਪਰਸੋਂ ਤੁਰੇ ਸੀ ਸਵੇਰੇ ਸਾਢੇ ਚਾਰ ਵਜੇ, ਅੱਜ ਸਵਾ ਚਾਰ ਵਜੇ ਨਹੀਂ ਸਵਾ ਛੇ ਵਜੇ ਘਰੇ ਪਹੁੰਚੇ ਹਾਂ। ਅਠਤਾਲੀ ਨਹੀਂ ਚੌਵੀ ਪੱਚੀ ਘੰਟੇ ਲੱਗ ਗਏ ਬਾਈ। ਲਗਾਤਾਰ ਮੋਟਰਸਾਈਕਲ ਚਲਾਇਆ, ਰੋਟੀ ਖਾਧੀ, ਚਾਹ ਪੀਤੀ ਹੈ, ਜਾਂ ਫਿਰ ਦੋ ਤਿੰਨ ਵਾਰੀ ਰਸਤੇ 'ਚ ਮੀਂਹ ਆਇਆ ਉਹਨਾਂ ਕੁ ਰੁਕੇ ਹਾਂ। ਬਾਕੀ ਲਗਾਤਾਰ ਮੋਟਰਸਾਈਕਲ ਸਿੱਧਾ ਉਰੇ। ਆਪਾਂ ਤੁਰੇ ਸੀ ਝਾਂਸੀ ਤੋਂ ਸਾਢੇ ਤਿੰਨ ਸੌ ਕਿਲੋਮੀਟਰ ਪਿੱਛੇ ਤੋਂ, ਉਦੋਂ ਫਿਰ ਲਗਾਤਾਰ ਮੋਟਰਸਾਈਕਲ ਚੱਲਿਆ। ਪਰਸੋਂ ਚੌਥੇ ਵਾਲੀ ਰਾਤ ਤਾਂ ਸੌ ਕੁ ਕਿਲੋਮੀਟਰ ਕੱਢਿਆ ਆਪਾਂ ਨੇ, ਤੁਸੀਂ ਪਿੱਛੇ ਕਲਿੱਪਾਂ ਦੇਖੀਆਂ ਹੀ ਆ। ਮੀਂਹ ਨੇ ਬਹੁਤ ਤੰਗ ਕਰਿਆ ਬਾਈ, ਜਦੇ ਐਂਮ ਪੀ ਤੋਂ ਤੁਰੇ ਆ ਮੀਂਹ ਚਾਲੂ ਹੋ ਗਿਆ। ਅੱਜ ਸਵੇਰੇ ਪੰਜਾਬ ਵੜਨ ਤੋਂ ਪਹਿਲਾਂ ਰਾਜਪੁਰੇ ਤੋਂ ਪਿੱਛੇ ਫੇਰ ਮੀਂਹ ਨੇ ਘੇਰ ਲਿਆ, ਪੂਰੇ ਭਿੱਜ ਗਏ। ਫਿਰ ਉੱਥੇ ਦਸ ਕੁ ਮਿੰਟ ਖੜ੍ਹੇ ਆ, ਮੀਂਹ ਹਟ ਗਿਆ, ਫੇਰ ਆਏ ਆ, ਘਰੇ ਆ ਗਏ।
ਘਰ ਦੇ ਘਰ ਤੱਕ ਆਉਂਦੇ ਆਉਂਦੇ ਬਈ ਮੀਂਹ ਫੇਰ ਆ ਗਿਆ ਸੀ। ਮੰਨ ਲਓ ਵੀ ਜਦ ਤੋਂ ਤੁਰ ਕੇ ਗਿਆਰਾਂ ਸੌ ਕਿਲੋਮੀਟਰ ਕੱਢ ਕੇ ਮੀਂਹ ਨਾਲੇ ਨਾਲ ਆਈ ਗਿਆ ਸਾਡੇ। ਠੀਕ ਆ, ਵਧੀਆ ਰਿਹਾ ਬਾਈ ਸਫ਼ਰ। ਚਾਹੀਦਾ ਐਕਸਪੀਰੀਅੰਸ ਵੀ, ਨਵੇਂ ਨਵੇਂ ਐਕਸਪੈਰੀਮੈਂਟ ਕਰਨੇ ਚਾਹੀਦੇ ਆ ਜ਼ਿੰਦਗੀ 'ਚ। ਬਹੁਤ ਵਧੀਆ ਸਫ਼ਰ ਰਿਹਾ, ਘਰੇ ਪਹੁੰਚ ਗਏ ਆਪਾਂ। ਤੇ ਬਾਈ ਕਮੈਂਟ ਕਰਕੇ ਦੱਸੋ ਵੀ ਘਰ ਦੇ ਬਲੌਗ ਆਉਣ ਦੇਖੂਗੇ ਜਾਂ ਕਿਵੇਂ ਰਿਸਪੌਂਸ ਰਹੂਗਾ, ਦੱਸਿਓ ਕਮੈਂਟ ਕਰਕੇ। ਤੇ ਬਾਕੀ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।